ਇਲਾਕੇ ਵਿੱਚ ਚੋਰੀ ਦੀਆਂ ਵਧਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਅੱਟੇ ਨਹਿਰ ਨਜ਼ਦੀਕ ਸਥਿਤ ਸ਼ਨੀ ਮੰਦਰ ਤੋਂ ਸਾਹਮਣੇ ਆਇਆ ਹੈ, ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਮੰਦਰ ਦਾ ਗੇਟ ਟੱਪ ਕੇ ਅੰਦਰ ਦਾਖਲ ਹੋ ਕੇ ਗੋਲਕਾਂ ਚੋਰੀ ਕਰ ਲਈਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਨੀ ਮੰਦਰ ਦੇ ਪੁਜਾਰੀ ਪੰਡਤ ਅਨਮੋਲ ਭਾਰਦਵਾਜ ਨੇ ਦੱਸਿਆ ਕਿ ਚੋਰਾਂ ਵੱਲੋਂ ਸ਼ਨੀ ਦੇਵ ਮਹਾਰਾਜ ਜੀ ਅਤੇ ਹਨੂੰਮਾਨ ਜੀ ਦੇ ਭਵਨ ਵਿੱਚ ਦਾਖਲ ਹੋ ਕੇ ਦੋ ਗੋਲਕਾਂ ਨੂੰ ਚੋਰੀ ਕੀਤਾ ਗਿਆ। ਉਨ੍ਹਾਂ ਮੁਤਾਬਕ ਇੱਕ ਗੋਲਕ ਵਿੱਚ ਕਰੀਬ 20,000 ਰੁਪਏ ਅਤੇ ਦੂਜੇ ਵਿੱਚ ਵੀ ਲਗਭਗ 20,000 ਰੁਪਏ ਦੀ ਨਕਦੀ ਮੌਜੂਦ ਸੀ। ਇਸ ਤਰ੍ਹਾਂ ਕੁੱਲ ਕਰੀਬ 40,000 ਰੁਪਏ ਦਾ ਨੁਕਸਾਨ ਹੋਇਆ ਹੈ। ਚੋਰੀ ਦੀ ਇਹ ਘਟਨਾ ਮੰਦਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ।
ਜੈ ਸ਼ਨੀਦੇਵ ਜੀ। ਮੈਂ ਸ਼ਨੀ ਮੰਦਰ ਕਾ ਪੁਜਾਰੀ ਪੰਡਿਤ ਅਨਮੋਲ ਭਾਰਦਵਾਜ ਨਾਮ ਹੈ ਮੇਰਾ, ਅਤੇ ਅਸੀਂ ਮੰਦਰ 'ਚ ਸੇਵਾ ਕਰਦੇ ਹਾਂ, ਸ਼ਨੀ ਮੰਦਰ 'ਚ ਪੁਜਾਰੀ ਹਾਂ। ਅਤੇ ਆਪਣੇ ਇੱਥੇ ਮੰਦਰ 'ਚ ਬੀਤੀ ਰਾਤ ਚੋਰ ਆ ਗਏ ਸੀਗੇ ਅਤੇ ਜਿਹੜਾ ਆਪਣਾ ਅੰਦਰ ਭਵਨ 'ਚ ਹਨੂੰਮਾਨ ਜੀ ਦਾ ਮੰਦਰ ਆ, ਸ਼ਨੀ ਜੀ ਮਹਾਰਾਜ ਦਾ ਭਵਨ ਬਣਿਆ ਹੋਇਆ, ਦੋਨੋਂ ਭਵਨ 'ਚ ਦੋ ਗੱਲੇ ਚੁਰਾਏ ਗਏ ਆ। ਉਹਨਾਂ 'ਚ ਇੱਕ ਗੱਲੇ 'ਚ ਰਾਸ਼ੀ ਹੋਣੀ ਆ ਘੱਟੋ ਘੱਟ 15-20 ਹਜ਼ਾਰ ਅਤੇ ਦੂਜੇ 'ਚ ਵੀ ਇੰਨੀ ਰਾਸ਼ੀ ਹੋਣੀ ਆ, ਅਤੇ ਟੋਟਲ ਸਾਡਾ ਨੁਕਸਾਨ ਜਿਹੜਾ ਹੋਇਆ 30-40 ਹਜ਼ਾਰ ਨੁਕਸਾਨ ਹੋ ਗਿਆ। ਅਤੇ ਅਸੀਂ ਬੇਨਤੀ ਆਹੀ ਕਰਦੇ ਹਾਂ, ਇੱਦਾਂ ਮੰਦਰ 'ਚ ਹੋਣਾ ਨਹੀਂ ਚਾਹੀਦਾ। ਅਤੇ ਜੀ ਸਾਰਿਆਂ ਨੂੰ ਜੈ ਸ਼ਨੀਦੇਵ ਜੀ।
ਕੋਈ ਸੀਸੀ ਫੁਟੇਜ ਵਗੈਰਾ ਵੀ ਆਈ ਹੈ ਕੈਮਰੇ ਵਿੱਚ?
ਹਾਂਜੀ, ਸੀਸੀਟੀਵੀ 'ਚ ਆਇਆ ਹੈ ਚੋਰ, ਉਹਦੀ ਫੋਟੋ ਵੀ ਆਈ ਹੈ ਅਤੇ ਵੀਡੀਓ ਵੀ ਕੱਢੀ ਅਸੀਂ।
ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ, ਸ਼ਿਕਾਇਤ ਕੀਤੀ ਸੀ ਪੁਲਿਸ ਨੂੰ।
ਪੁਲਿਸ ਮੌਕਾ ਦੇਖ ਕੇ ਗਈ ਆ?
ਹਾਂਜੀ।
Thank you sir.